ਮੈਂ ਆ ਕੇ ਮੈਂ ਮੋਗੇ ਜਿਨੀਅਰ ਦੇ ਪੈਸੇ ਦੇਣੇ ਸੀ ਲੱਖ ਰੁਪਇਆ ਮੈਂ ਕਿ ਮੈਂ ਇਹਨਾਂ ਦਾ ਵੀ ਦੇ ਜਾ ਉਹਨਾਂ ਦੇ ਜਦੋਂ ਮੈਂ ਐ ਪੌੜੀ ਦਰਵਾਜੇ ਤੇ ਚੜਨ ਲੱਗੀ ਸੀ ਉਦੋਂ ਦਾ ਹਜੇ ਗੇਟ ਨਹੀਂ ਸੀ ਖੁੱਲ੍ਹਾਗਾ ਇੱਕ ਮੁੰਡਾ ਖੰਭੇ ਨਾਲ ਲੱਗਾ ਖੜਾ ਸੀ ਇੱਕ ਗੱਡੀ 'ਚ ਬੈਠਾ ਸੀਗਾ ਮੇਰੇ ਕੋਲੇ ਲਾਲ ਰੰਗ ਦਾ ਲਖਾਫਾ ਨਰੰਗਣ ਫੁੱਟ ਕੂੜੇ ਵਾਲੇ ਨਾਲ ਲਖਾਫਾ ਉਹਦੇ ਵਿੱਚ ਮੇਰਾ ਲਾਲ ਰੰਗ ਦਾ ਪਾਸਾ ਸਾਰੇ ਮੇਰੇ ਡਾਕੂਮੈਂਟਰ ਵਿੱਚ ਮੇਰੇ ਪੈਸੇ ਆ ਜਦੋਂ ਮੈਂ ਉੱਥੇ ਖੜਿਆ ਸੀਗਾ ਉਹ ਮੁੰਡਾ ਲਾਲ ਟੀ-ਸ਼ਰਟ ਆਲਾ ਆਇਆ ਕਾਲਾ ਪਜਾਮਾ ਪਾਇਆ ਉਹਨੇ ਮੇਰੇ ਤੋਂ ਕੋਇਆ ਮੈਂ ਉਹਦੀ ਪੁੱਤ ਐ ਕਰਕੇ ਬਾਹਰ ਫੜ ਲਈ ਉਹ ਭੱਜ ਕੇ ਗੱਡੀ 'ਚ ਵੜ ਕੇ ਮੈਂ ਗੱਡੀ ਦਾ ਦੂਜਾ ਹੈਂਡਲ ਫੜ ਕੇ ਅੰਦਰ ਬੜੀ ਜਿਹੜਾ ਮੁੰਡਾ ਗੱਡੀ ਚ ਚਲਾਉਂਦਾ ਸੋਣੇ ਮੈਨੂੰ ਲੱਤ ਮਾਰੀ ਤੇ ਮੈਨੂੰ ਬਾਹਰ ਕੱਢਤਾ ਮੈਂ ਡਿੱਗ ਵੀ ਉੱਥੇ ਰੋਲਾ ਪਾਇਆ ਇੱਕ ਮੋਟਰਸਾਈਕਲ ਵਾਲਾ ਜਰੂਰ ਮਗਰ ਲੱਗਾ ਹੋਰ ਨਹੀਂ ਉੱਥੇ ਮੇਰੀ ਕਿਹੜੀ ਬੈਂਕ ਕਿਹੜੀ ਸੀ ਬੈਂਕ 16 ਬੈਂਕ ਮੋਦ ਐਕਸਲ ਮੋਦ ਕੀ ਰੋਡ ਤੇ ਇਹ ਸਾਰਾ ਕੁਝ ਉੱਥੇ ਹੋਇਆ ਹੁੰਦਾ ਹੀ ਇਹ ਮੋਗੇ ਰੋਡ ਤੇ ਇਹ ਮੋਗੇ ਰੋਡ ਤੇ ਹੋਇਆ ਮੈਂ 1.5 ਲੱਖ ਰੁਪਈਆ ਭਾਰ ਕੇ ਉਦੋਂ ਆ ਗਈ ਆਟੋ ਤੇ ਇਹਦਾ ਮਤ ਤੁਹਾਡੇ ਮਗਰ ਲੱਗੇ ਹੋਏ ਸੀ ਉਹ ਇਹ ਨਹੀਂ ਮੈਨੂੰ ਪਤਾ ਵੀ ਉਥੋਂ ਮੇਰੇ ਮਗਰ ਲੱਗੇ ਮੈਂ ਆਟੋ ਤੇ ਆ ਗਈ ਨਾ ਜਦੋਂ ਮੈਂ ਆ ਕੇ ਸੂਤਰ ਕੇ ਬਿਠਾ ਸੁਨਿਆਰੇ ਦੇ ਵਰਨ ਲੱਗੀ ਉਦੋਂ ਖੋਏ ਉਹਨਾਂ ਨੇ ਮੇਥੋਂ ਇੱਕ ਮੁੰਡੇ ਦੇ ਲਾਲੀ ਸ਼ਰਟ ਤੇ ਕਾਲਾ ਪਜਾਮਾ ਇੱਕ ਦੇ ਚਿੱਟੀ ਟੀ ਸ਼ਰਟ ਤੇ ਕਾਲਾ ਪਜਾਮਾ ਇੱਕ ਉਹ ਜਿਹੜਾ ਚਲਾਉਂਦਾ ਸੀ ਉਹਦੇ ਮੂਹਰੇ ਮੈਂ ਡੈਣ ਲੱਗੀ ਆ ਕੋ ਖੋਲ ਕੇ ਗੱਡੀ ਹਣੀ ਮੈਨੂੰ ਲੱਤ ਮਾਰ ਕੇ ਬਾਹਰ ਸੱਡਾ ਮੈਂ ਡਰ ਕੇ ਪੁੱਛ ਕਿੰਨੀ ਟੋਟਲ ਅਮਾਉਂਟ ਸੀਗੀ ਤੁਹਾਡੀ ਮੈਂ 5 ਲੱਖ ਰੁਪਈਆ ਲੈ ਕੇ ਆਈ 7 ਲੱਖ ਦੀ ਮੇਰੀ ਉੱਤੇ ਲਿੰਕ ਸੀਗੀ ਮੈਂ ਡੇਢ ਹੀ ਭਰਿਆ ਤੁਹਾਡੇ ਨਾਲ ਕੋਈ ਹੋਰ ਹੈ ਨਹੀਂ ਸੀ ਕੋਈ ਮੇਰੇ ਬਾਹਰ ਆ ਮੈਂ ਕੱਲੀ ਹਾਂ ਕੱਲੀ ਸੀ ਤੁਸੀਂ ਉਹ ਪੈਸੇ ਉਹਨਾਂ ਨੇ ਕੱਲੇ ਸੀ ਤੇ ਇਹ ਮੋਗਾ ਰੋਡ ਤੇ ਕਿਹੜੀ ਦੁਕਾਨ ਦੀ ਗੱਲ ਕਰਦੇ ਤੁਸੀਂ ਮੋਗਾ ਜਲੀ ਵਾਲੇ ਇੱਥੇ ਲ ਮੋਗ ਆਹ ਕਿਰੇ ਹੋ ਹਾਂ ਕਨਸ਼ਾ ਨਹੀਂ ਮੋਗ ਜਿਹੜਾ ਮੋਗਿਆ ਤੂੰ ਹੁੰਦਾ ਹੈ ਬਾਬਰ ਰੋਟ ਗਲੀ ਦੇ ਸਾਹਮਣੇ ਅੱਛਾ ਉਹਨਾਂ ਦੇ ਚਲੇ ਗਏ ਉੱਥੋਂ ਸਾਰੀ ਘਟਨਾ ਵਾਪਰੀ ਆ ਤੇ ਉੱਥੇ ਸੀਸੀਟੀਵੀ ਤਾਂ ਹੋਊਗੀ ਹਾਂ ਉਹ ਤੇ ਵਾਧੂ ਕੈਮਰਾ ਤੇ ਕਿੱਥੋਂ ਦੇ ਰਹਿਣਾ ਨੇ ਤੁਸੀਂ ਮੈਂ ਰਾਜੇਣੇ ਦੀ ਪੁੱਤ ਉੰਨੇ ਨਾਲ ਸਵੇਰੇ ਕਿਹਾ ਵੀ ਉਹਨਾਂ ਨੂੰ ਮੈਂ ਕਿਹਾ ਨਾ ਮੈਨੇ ਹੀ ਭਰਤੀ ਆਉਣੇ ਮੈਨੂੰ ਆਦੇ ਆਪਣੀ ਲਿਮਟ ਭਰਿਆ ਵਿਆਜ ਪਈ ਜਾਂਦਾ ਕੋਈ ਆਉਂਦਾ ਤੁਹਾਡਾ ਕੋਈ ਬੰਦਾ ਮਗਰ ਨਾਲ ਆ ਪੈਂਡ ਦੇ ਮੈਂਬਰ ਹੁੰਦੇ ਆ ਕਿਹਨੂੰ ਕਿਹਾ ਤੁਸੀਂ ਮੈਂ ਕਿਹਾ ਤੁਸੀਂ ਵੀ ਇੱਕ ਅਸੀਂ ਗਰਦੀਨ ਪਸੰਗਦੀ ਪਈ ਹੋਰ ਕਹਿੰਦਾ ਕਹਿੰਦੀ ਲੋੜ ਮੈਂ ਕਹਿ ਦਿਆਂ ਕਿੰਨੇ ਕਿੰਨੇ ਜਾਣੇ ਸੀਗੇ ਉਹ ਉਹ ਦੋ ਜਾਣੇ ਹੀ ਆਪਾਂ ਗੱਡੀ ਦੇ ਵਿੱਚ ਕੋਈ ਨੰਬਰ ਵਗੈਰਾ ਨੋਟ ਕੀਤਾ ਗੱਡੀ ਦਾ ਮੈਨੂੰ ਤੇ 40 67 ਹੀ ਦੁਸ਼ਿਆ 40 67 ਵਾਲੇ ਹੁੰਦੇ ਕਹਿੰਦੇ ਸਾਡੀ ਗੱਡੀ ਆ ਉਹਦਾ ਉੱਪਰ ਵੀ ਚੱਲਿਆ ਉਹਦਾ ਮੋਟਾ ਹੈਗਾ ਮਾਤਾ 40 40